ਕੱਲ੍ਹ ਦੁਪਹਿਰ ਵੇਲੇ ਇੱਕ ਖਬਰ ਸਾਹਮਣੇ ਆਈ ਸੀਗੀ ਕਿ ਖਰੜ ਦੇ ਵਿੱਚ ਇੱਕ ਘਰ ਚੋਂ ਲੜਕੀ ਦੀ ਲਾਸ਼ ਮਿਲੀ ਹੈ। ਲਾਸ਼ ਮਿਲਣ ਦੇ ਨਾਲ ਜਿਹੜਾ ਉੱਥੇ ਸਨਸਨੀ ਫੈਲ ਗਈ, ਆਸ-ਪਾਸ ਦੇ ਲੋਕ ਜਿਹੜੇ ਆ ਉਹ ਇਕੱਠੇ ਹੋ ਗਏ, ਪੁਲਿਸ ਪਹੁੰਚ ਗਈ, ਤਫਤੀਸ਼ ਸ਼ੁਰੂ ਹੋ ਗਈ। ਹੁਣ ਜਦੋਂ ਤਫਤੀਸ਼ ਪੁਲਿਸ ਨੇ ਲਗਭਗ ਕਰ ਲਈ ਹੈ ਤਾਂ ਮਾਮਲਾ ਸਾਹਮਣੇ ਨਿਕਲ ਕੇ ਇਹ ਆਇਆ ਕਿ ਇਸ ਲੜਕੀ ਨੂੰ ਇਹਦੇ ਬॉयਫ੍ਰੈਂਡ ਨੇ ਜਿਹੜਾ ਕਤਲ ਕਰ ਦਿੱਤਾ। ਇਸ ਲੜਕੀ ਦਾ ਨਾਮ ਏਕਤਾ ਹੈ, ਸਤਾਈ ਸਾਲ ਇਹਦੀ ਉਮਰ ਹੈ ਤੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਤੌਰ ਮੈਨੇਜਰ ਇਹ ਲੜਕੀ ਕੰਮ ਕਰਦੀ ਸੀਗੀ। ਇਹਦਾ ਰਿਲੇਸ਼ਨ ਸੀਗਾ ਅਨਸ ਕੁਰੈਸ਼ੀ ਦੇ ਨਾਲ, ਜਿਹੜਾ ਕਿ ਮੁਰਾਦਾਬਾਦ ਯੂਪੀ ਦਾ ਰਹਿਣ ਵਾਲਾ ਤੇ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਇੱਕ ਢਾਬਾ ਚਲਾਉਂਦਾ ਸੀਗਾ। ਲਗਭਗ ਪਿਛਲੇ ਚਾਰ ਸਾਲ ਤੋਂ ਦੋਵੇਂ ਜਿਹੜੇ ਆ ਇਹ ਰਿਲੇਸ਼ਨ ਦੇ ਵਿੱਚ ਸੀਗੇ, ਪਰ ਕਿਸੇ ਗੱਲ ਤੋਂ ਇਹਨਾਂ ਦੋਹਾਂ ਦੀ ਅਣਬਣ ਹੋ ਗਈ ਤੇ ਪੰਜ ਤਰੀਕ ਲਗਭਗ ਮਨੇਰੇ ਕਹਿ ਲਈਏ, ਤੜਕੇ ਕਹਿ ਲਈਏ, ਢਾਈ ਵਜੇ ਇਹ ਅਨਸ ਕੁਰੈਸ਼ੀ ਜਿਹੜਾ ਇਹ ਏਕਤਾ ਦੇ ਘਰ ਆਉਂਦਾ, ਕਿਉਂਕਿ ਇਹਨੂੰ ਪਤਾ ਸੀਗਾ ਕਿ ਅੱਜ ਏਕਤਾ ਘਰ ਦੇ ਵਿੱਚ ਇਕੱਲੀ ਹੈ, ਕਿਉਂਕਿ ਇਹਦੇ ਭਰਾ ਦੇ ਸਹੁਰਿਆਂ ਵੱਲ ਜਾਗਰਣ ਸੀਗਾ, ਸਾਰਾ ਪਰਿਵਾਰ ਉੱਧਰ ਗਿਆ ਹੋਇਆ ਸੀਗਾ। ਇਸੇ ਗੱਲ ਦਾ ਫਾਇਦਾ ਉਠਾਉਂਦਿਆਂ ਜਿਹੜਾ ਇਹ ਅਨਸ ਕੁਰੈਸ਼ੀ ਨਾਂ ਦਾ ਸ਼ਖਸ ਜਿਹਨੇ ਇਹਦਾ ਕਤਲ ਕੀਤਾ, ਇਹ ਜਦੋਂ ਢਾਈ ਵਜੇ ਉਹਨਾਂ ਦੇ ਘਰ ਪਹੁੰਚਦਾ, ਉੱਥੇ ਇਹਨਾਂ ਦੀ ਆਪਸ 'ਚ ਤਕਰਾਰ ਹੋ ਜਾਂਦੀ ਹੈ ਤਾਂ ਇਹਦਾ ਇਹ ਕਤਲ ਕਰ ਦਿੰਦਾ। ਪੰਜ ਵਜੇ ਦੇ ਕਰੀਬ ਉੱਥੋਂ ਇਹ ਫਰਾਰ ਹੋ ਜਾਂਦਾ, ਆਪਣੇ ਕੱਪੜੇ ਚੇਂਜ ਕਰਦਾ ਔਰ ਉੱਥੇ ਘਰ ਦੇ ਵਿੱਚ ਕੋਈ ਸ਼ਰਾਬ ਪਈ ਹੁੰਦੀ ਆ ਨਾਲ, ਉਹ ਵੀ ਲੈ ਜਾਂਦਾ। ਹੁਣ ਹੁੰਦਾ ਕੀ ਹੈ, ਇਹ ਸਾਰੇ ਮਾਮਲੇ ਦਾ ਖੁਲਾਸਾ ਕਿੱਦਾਂ ਹੁੰਦਾ ਵੀ ਸ਼ਰਾਬ ਜਦੋਂ ਇਹ ਪੀ ਲੈਂਦਾ ਤਾਂ ਇਹ ਏਕਤਾ ਦੀ ਗੱਡੀ ਚੋਰੀ ਕਰਕੇ ਯੂਪੀ ਵੱਲ ਨੂੰ ਪਾ ਲੈਂਦਾ ਤੇ ਇਹਦਾ ਐਕਸੀਡੈਂਟ ਹੋ ਜਾਂਦਾ ਸ਼ਾਹਬਾਦ ਮਰਕੰਡਾ, ਜਿਹੜਾ ਅੰਬਾਲੇ ਤੋਂ ਬਿਲਕੁਲ ਥੋੜਾ ਜਿਹਾ ਪੰਜ ਸੱਤ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਕਸਬਾ, ਉੱਥੇ ਇਹਦਾ ਐਕਸੀਡੈਂਟ ਹੋ ਜਾਂਦਾ। ਔਰ ਐਕਸੀਡੈਂਟ ਵੀ ਦੱਸਿਆ ਜਾ ਰਿਹਾ ਬਹੁਤ ਗੰਭੀਰ ਹੋਇਆ ਕਿਉਂਕਿ ਇਹ ਨਸ਼ੇ ਦੇ ਵਿੱਚ ਸੀਗਾ। ਜਦੋਂ ਪੁਲਿਸ ਵਾਲੇ ਉੱਥੇ ਪਹੁੰਚਦੇ ਆ, ਗੱਡੀ ਦੇ ਦਸਤਾਵੇਜ਼ ਚੈੱਕ ਕਰਦੇ ਆ ਤਾਂ ਪਤਾ ਲੱਗਦਾ ਹੈ ਵੀ ਗੱਡੀ ਤਾਂ ਸੁਖਚੈਨ ਸਿੰਘ ਦੇ ਨਾਮ ਤੇ ਹੈ। ਹੁਣ ਜਿਹੜਾ ਸੁਖਚੈਨ ਸਿੰਘ ਹੈ ਇਹ ਏਕਤਾ ਦਾ ਵੱਡਾ ਭਰਾ ਹੈ। ਜਦੋਂ ਉਹ ਸੁਖਚੈਨ ਦੇ ਨਾਲ ਸੰਪਰਕ ਕਰਦੇ ਆ ਕਿ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਤਾਂ ਸੁਖਚੈਨ ਸਿੰਘ ਕਹਿੰਦਾ ਵੀ ਸਾਡੀ ਗੱਡੀ ਤਾਂ ਸਾਡੀ ਭੈਣ ਚਲਾਉਂਦੀ ਹੈ ਤੇ ਸਾਡੀ ਭੈਣ ਦਾ ਕੀ ਹਾਲ ਹੈ? ਉਹ ਕਹਿੰਦੇ ਨਹੀਂ, ਦਰਅਸਲ ਗੱਡੀ ਇੱਕ ਸ਼ਖਸ ਚਲਾ ਰਿਹਾ, ਉਹਨੂੰ ਵੀ ਗੰਭੀਰ ਸੱਟਾਂ ਲੱਗੀਆਂ, ਉਹਨੂੰ ਅਸੀਂ ਚੰਡੀਗੜ੍ਹ ਰੈਫਰ ਕਰ ਦਿੱਤਾ। ਉਹ ਸ਼ਖਸ ਬੜਾ ਹੈਰਾਨ ਹੁੰਦਾ, ਕਹਿੰਦਾ ਇਹ ਗੱਡੀ ਤਾਂ ਮੇਰੀ ਸਿਸਟਰ ਦੀ ਆ। ਇਸੇ ਦੌਰਾਨ ਜਿਹੜਾ ਸੁਖਚੈਨ ਸਿੰਘ ਆ ਇਹ ਆਪਣੇ ਛੋਟੇ ਭਰਾ ਰੋਹਿਤ ਨੂੰ ਫੋਨ ਕਰਦਾ ਕਿ ਤੁਸੀਂ ਦੇਖੋ ਏਕਤਾ ਕਿੱਥੇ ਆ। ਜਦੋਂ ਏਕਤਾ ਨੂੰ ਬਾਰ-ਬਾਰ ਫੋਨ ਕੀਤੇ ਜਾਂਦੇ ਆ, ਉਹ ਫੋਨ ਅਟੈਂਡ ਨਹੀਂ ਕਰਦੀ, ਤਾਂ ਫੇਰ ਜਿਹੜਾ ਆਸ-ਪਾਸ ਸੰਪਰਕ ਕੀਤਾ ਜਾਂਦਾ, ਆਂਢ ਗੁਆਂਢ ਤੋਂ ਪਤਾ ਲੱਗਦਾ ਵੀ ਏਕਤਾ ਘਰ ਦੇ ਵਿੱਚ ਆ ਤੇ ਅੰਦਰੋਂ ਤਾਲੇ ਲੱਗੇ ਹੋਏ ਆ। ਇਸੇ ਦੌਰਾਨ ਫਿਰ ਗੁਆਂਢੀ ਜਿਹੜੇ ਆ ਇਹ ਛੱਤ ਤੋਂ ਦੀ ਥੱਲੇ ਉਤਰਦੇ ਆ, ਦੇਖਦੇ ਆ ਕਿ ਏਕਤਾ ਤਾਂ ਬਸੁੱਧ ਪਈ ਹੋਈ ਆ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ, ਦੇਖਦੇ ਆ ਵੀ ਇਹਦਾ ਤਾਂ ਮਰਡਰ ਹੋ ਗਿਆ। ਖੈਰ, ਇਹ ਜਿਹੜਾ ਦੋਸ਼ੀ ਅਨਸ ਕੁਰੈਸ਼ੀ ਜਿਹੜਾ ਗੱਡੀ ਲੈ ਕੇ ਭੱਜ ਰਿਹਾ ਸੀਗਾ, ਇਹਦੀ ਗੱਡੀ ਅਗਰ ਉੱਥੇ ਐਕਸੀਡੈਂਟ ਨਾ ਹੁੰਦੀ, ਅਗਰ ਇਹਦਾ ਕਿਸੇ ਦੇ ਨਾਲ ਟੱਕਰ ਨਾ ਹੁੰਦੀ, ਤਾਂ ਸ਼ਾਇਦ ਇਹ ਜਿਹੜਾ ਦੋਸ਼ੀ ਹੈ ਇਹਨੇ ਫਰਾਰ ਹੋ ਜਾਣਾ ਸੀਗਾ ਔਰ ਪੁਲਿਸ ਨੂੰ ਕਾਫੀ ਮੁਸ਼ੱਕਤ ਕਰਨੀ ਪੈਣੀ ਸੀਗੀ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ।
ਪਰ ਜਦੋਂ ਹੀ ਇਹਦਾ ਐਕਸੀਡੈਂਟ ਹੋਇਆ, ਕਿਉਂਕਿ ਐਕਸੀਡੈਂਟ ਬਹੁਤ ਭਿਆਨਕ ਦੱਸਿਆ ਜਾ ਰਿਹਾ, ਇਹਦੀ ਵੀ ਹਾਲਤ ਜਿਹੜੀ ਆ ਉਹ ਗੰਭੀਰ ਦੱਸੀ ਜਾ ਰਹੀ ਹੈ, ਔਰ ਇਸੇ ਦੌਰਾਨ ਗੱਡੀ ਦੇ ਦਸਤਾਵੇਜ਼ ਖੰਗਾਲੇ ਜਾਂਦੇ ਆ ਤਾਂ ਪਤਾ ਲੱਗ ਜਾਂਦਾ ਵੀ ਇਹ ਜਿਹੜਾ ਸ਼ਖਸ ਅਨਸ ਕੁਰੈਸ਼ੀ ਆ, ਇਹ ਤਾਂ ਪਿੱਛੇ ਕਤਲ ਕਰਕੇ ਭੱਜਣ ਦੀ ਜਿਹੜੇ ਫਰਾਕ ਦੇ ਵਿੱਚ ਸੀਗਾ, ਪਰ ਇਹਨੂੰ ਜਿਹੜਾ ਹੁਣ ਇਸ ਐਕਸੀਡੈਂਟ ਦੇ ਚੱਕਰ ਦੇ ਵਿੱਚ ਇੱਥੇ ਹੀ ਫੜ ਲਿਆ ਗਿਆ। ਹੁਣ ਇਸ ਨੂੰ ਚੰਡੀਗੜ੍ਹ ਦੇ ਹਸਪੀਟਲ ਦੇ ਵਿੱਚ ਇਸ ਵੇਲੇ ਜ਼ੇਰੇ ਇਲਾਜ ਹੈ, ਪਰ ਇਹਨੂੰ ਪੁਲਿਸ ਨੇ ਆਪਣੀ ਨਿਗਰਾਨੀ ਹੇਠ ਰੱਖਿਆ ਹੋਇਆ। ਜਿੱਦਾਂ ਹੀ ਇਹ ਠੀਕ ਹੋਏਗਾ, ਪੁਲਿਸ ਇਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦੇਗੀ।
Subscribe to One India channel and never miss an update.